ਅਲਾਵਲਪੁਰ ਘਟਨਾ ਵਿੱਚ ਹੋਇਆ ਵੱਡਾ ਖੁਲਾਸਾ। ਪੁਲਿਸ ਨੇ ਦੋ ਘੰਟਿਆਂ ਵਿੱਚ ਦੋਸ਼ੀ ਨੂੰ ਕੀਤਾ ਗ੍ਰਿਫਤਾਰ। ਸੋਨੂ ਦੇ ਜੇਲ੍ਹ ਜਾਣ ਤੋਂ ਪਹਿਲਾਂ ਦੋਨੋਂ ਆਪਸ ਵਿੱਚ ਸਨ ਦੋਸਤ। ਰੰਜਿਸ਼ ਕਾਰਨ ਦੋਸਤ ਨੇ ਦੋਸਤ ਦਾ ਕੀਤਾ ਕਤਲ। ਅੱਜ ਆਦਮਪੁਰ ਥਾਣਾ ਅਲਾਵਲਪੁਰ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਪੁਲਿਸ ਨੇ ਮਹਿਜ ਦੋ ਘੰਟਿਆਂ ਵਿੱਚ ਸੁਲਝਾ ਲਿਆ। ਤੁਹਾਨੂੰ ਦੱਸ ਦਈਏ ਕਿ ਜਿੱਥੇ ਦਿਨ ਦਿਹਾੜੇ ਇੱਕ ਵਿਅਕਤੀ ਦੀ ਸਿਰ ਕੱਟੀ ਲਾਸ਼ ਬਰਾਮਦ ਹੋਈ, ਇਸ ਤੋਂ ਵੱਡੀ ਗੱਲ ਇਹ ਸਾਹਮਣੇ ਆਈ ਕਿ ਲਾਸ਼ ਪੁਲਿਸ ਚੌਂਕੀ ਦੇ ਕੁਝ ਹੀ ਦੂਰੀ ਤੇ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਮ੍ਰਿਤਕ ਦੀ ਪਛਾਣ ਕੁਲਵਿੰਦਰ ਸਿੰਘ ਉਰਫ ਰਿੰਕੂ ਵਜੋਂ ਹੋਈ ਸੀ। ਇੱਥੇ ਹੀ ਮੌਕੇ ਤੇ ਪਹੁੰਚੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਉਕਤ ਦੋਸ਼ੀਆਂ ਨੇ ਪਹਿਲਾਂ ਕੁਲਵਿੰਦਰ ਦੀ ਗਰਦਨ ਨੂੰ ਤੇਜ਼ਧਾਰ ਹਥਿਆਰ ਨਾਲ ਉਸ ਦੇ ਸਰੀਰ ਤੋਂ ਵੱਖ ਕੀਤਾ, ਜਿਸ ਤੋਂ ਬਾਅਦ ਫਿਰ ਲਾਸ਼ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ।
ਸੋਨੂ ਦੀ ਕੰਪਲੇਂਟ ਕਿੰਨੀ ਵਾਰੀ ਲਿਖਾਈ ਹੋਈ ਸੀ ਅਸੀਂ ਥਾਣੇ 'ਚ, ਉਹਨਾਂ ਨੇ ਕੁਛ ਕਾਰੋਬਾਰੀ ਨਹੀਂ ਕੀਤੀ ਹੈਗੀ ਉਹਨਾਂ ਦੀ।
ਸੋਨੂ ਨੇ ਕੀਤਾ ਕੁਲਵਿੰਦਰ ਦਾ।
ਤੇ ਇਸ ਕਰਕੇ ਕਿ ਜੇ ਕਾਰੋਬਾਰੀ ਕਰ ਲੈ ਤੇ ਕੀ ਬੱਚਿਆਂ ਨੂੰ ਤੰਗ
ਕੰਪਲੇਂਟ ਕਿਸ ਗੱਲ ਦੀ ਲਿਖਾਈ ਸੀ?
ਪਹਿਲਾਂ ਲਿਖਾਈ ਸੀਗੀ।
ਕਰਦਾ, ਕਿ ਸਾਰੇ ਬੱਚਿਆਂ ਨੂੰ ਮਾਰਦਾ, ਆਉਂਦੇ ਜਾਂਦੇ ਬੰਦਿਆਂ ਨੂੰ ਵੀ ਮਾਰਦਾ ਸੀਗਾ। ਜੇ ਕੰਪਲੇਂਟ ਲਿਖਾਈ ਹੁੰਦੀ, ਉਹਨਾਂ ਨੇ ਕੁਛ ਕਾਰੋਬਾਰੀ ਕੀਤੀ ਹੁੰਦੀ ਤਾਂ ਅੱਜ ਡੈਥ ਨਹੀਂ ਸੀ ਹੋਣੀ। ਉਹਨਾਂ ਨੂੰ ਵੱਢ ਦਿੱਤਾ ਉਹਨਾਂ ਨੇ, ਮੇਰੇ ਮਾਮੇ ਹੋਣਾਂ ਨੂੰ।
ਕੀ ਗੱਲ ਕੀ, ਤੁਸੀਂ ਘਰੇ ਮੌਜੂਦ ਸੀਗੇ ਜਦੋਂ ਸੋਨੂੰ ਆਇਆ?
ਨਹੀਂ, ਅਸੀਂ ਘਰੇ ਨਹੀਂ ਸੀਗੇ, ਰਾਤ ਨੂੰ ਕੀਤਾ ਉਹਨਾਂ ਨੇ।
ਰਾਤੀ ਆਇਆ ਸੀ ਘਰੇ?
ਹਾਂਜੀ।
ਨਹੀਂ,
ਜਿੱਥੇ ਉਹ ਰਹਿੰਦੇ ਪਏ ਸੀਗੇ, ਉਹ ਇਕੱਲੇ ਰਹਿੰਦੇ ਸੀਗੇ?
ਕੱਲੇ ਅਸੀਂ ਨਾਲ ਆਸੇ ਪਾਸੇ ਰਹਿੰਦੇ, ਹੁਣ ਕੀ ਪਤਾ ਹੈ ਕਿ ਬਸ ਸੁੱਤੇ ਹੋ ਸੀਗੇ।
ਹੋਰ ਵੀ ਰਹਿੰਦਾ ਸੀ? ਇਹ ਸੁੱਤੇ ਸੀਗੇ ਜਦੋਂ ਉਹਨੂੰ ਕੱਢ ਕੇ ਗਏ ਆ।
ਏਦਾਂ ਥੋੜੇ ਜਿਹਾ ਫਰਕ ਨਾਲ ਮੈਂ ਮੈਂ ਰਹਿੰਦੀ ਆ।
ਜਿੱਥੇ ਸੋ- ਕੁਲਵਿੰਦਰ ਰਿੰਕੇ ਦੀ ਡੈੱਡ ਬੋਡੀ ਸਵੇਰੇ ਮਿਲੀ ਹੈ,
ਹਾਂਜੀ, ਉਹ ਤਾਂ
ਉਹ ਨਾਲੇ 'ਚ ਮਿਲੀ ਆ,
ਉੱਥੋਂ ਘਰ
ਨਾਲੇ ਚੋਂ ਲੱਭੀ ਆ।
ਨਾਲੇ 'ਚ ਮਿਲੀ ਆ।
ਉਹ ਘਰ ਕਿੱਥੇ ਕਰਕੇ ਉਹਦਾ?
ਘਰ ਸਾਡਾ ਹੈਗਾ ਮਹਿਲਾਂ ਚ ਆ ਆਪਣੇ ਨਾ, ਜਿੱਥੇ ਗੈਸ।
ਥੋੜੀ ਦੂਰੀ ਆ।
ਤੇ ਉੱਥੋਂ ਡੈੱਡ ਬੋਡੀ ਉੱਥੇ ਤੱਕ ਕਿੱਦਾਂ ਲੈ ਕੇ ਆਏ?
ਉਹ ਹੀ ਲੈ ਕੇ ਗਿਆ, ਆਪ ਹੀ ਲੈ ਕੇ ਗਿਆ।
ਉਹ ਲੈ ਗਿਆ, ਖਿੱਚ ਕੇ ਲੈ ਗਿਆ, ਮੰਜਾ ਵੀ ਖਿੱਚ ਕੇ ਲੈ ਗਿਆ, ਆਪ ਖਿੱਚ ਕੇ ਲੈ ਗਿਆ। ਫਿਰ ਉੱਥੇ ਅੱਗ ਵੀ ਲਾਈ, ਫਿਰ ਉੱਥੇ ਬੋਰੇ ਤੇ ਮਿੱਟੀ ਵੀ ਪਾਈ, ਧੌਣ ਵੀ ਲਾਈ।
ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਨੇ ਮਹਿਜ ਦੋ ਘੰਟਿਆਂ ਵਿੱਚ ਹੀ ਕੇਸ ਨੂੰ ਸੁਲਝਾ ਲਿਆ ਹੈ ਤੇ ਉਕਤ ਦੋਸ਼ੀ ਨੂੰ ਗ੍ਰਿਫਤਾਰ ਵੀ ਕਰ ਲਿਆ। ਤਫਤੀਸ਼ ਦੌਰਾਨ ਪਤਾ ਲੱਗਾ ਕਿ ਦੋਸਤ ਨੇ ਹੀ ਦੋਸਤ ਦਾ ਕਤਲ ਕੀਤਾ ਸੀ। ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਸੋਨੂ ਜਿਸ ਨੇ ਕਤਲ ਕੀਤਾ ਤੇ ਕੁਲਵਿੰਦਰ ਸਿੰਘ ਉਰਫ ਰਿੰਕਾ ਜਿਸ ਦਾ ਕਤਲ ਹੋਇਆ, ਦੋਨੋਂ ਆਪਸ ਵਿੱਚ ਮਿੱਤਰ ਸਨ ਤੇ ਪੁਰਾਣੀ ਰੰਜਿਸ਼ ਨੂੰ ਲੈ ਕੇ ਸੋਨੂ ਨੇ ਕੁਲਵਿੰਦਰ ਸਿੰਘ ਉਰਫ ਰਿੰਕਾ ਦਾ ਕਤਲ ਕੀਤਾ ਸੀ।
ਕੀ ਕੀ ਸਾਹਮਣੇ ਆਇਆ? ਕਿਉਂਕਿ ਫਿਲਹਾਲ ਤਾਂ ਗੱਲ ਕੀਤੀ ਜਾ ਰਹੀ ਸੀ ਕਿ ਪੁਰਾਣੀ ਰੰਜਿਸ਼ ਦੀ ਤਾਂ ਕਰਕੇ ਕਤਲ ਕੀਤਾ ਹੋਣਾ, ਪੈਸੇ ਦੇ ਲੈਣ ਦੇਣ ਦੀ ਗੱਲ ਕੀਤੀ ਜਾ ਰਹੀ ਸੀ। ਹੁਣ ਗੱਲਾਂ ਵੱਖ-ਵੱਖ ਨਿਕਲ ਕੇ ਸਾਹਮਣੇ ਆ ਰਹੀਆਂ। ਪਹਿਲੀ ਗੱਲ ਕਿ ਇਹ ਦੋਨੇ ਆਪਸ ਚ ਦੋਸਤ ਸੀ, ਦੂਸਰੀ ਗੱਲ ਪੈਸੇ ਦਾ ਕੋਈ ਲੈਣ ਦੇਣ ਨਹੀਂ, ਦੋਨੇ ਗਰੀਬ ਸੀਗੇ।
ਦੇਖੋ, ਇਹਦੇ ਵਿੱਚ ਮੇਨਲੀ ਜਿਹੜੀ ਅ, ਤੁਸੀਂ ਮੋਟਿਵ ਪੁੱਛਿਆ ਹੈਗਾ ਮਰਡਰ ਦਾ, ਉਹ ਮੇਨਲੀ ਮਰਡਰ ਦਾ ਮੋਟਿਵ ਇਹੀ ਸੀਗਾ ਕਿ ਇਹ ਬੰਦੇ ਇੱਕ ਦੂਜੇ ਨੂੰ ਜਾਣਦੇ ਸੀਗੇ, ਦੋਨੋਂ ਅ, ਆਪਣਾ ਅਲੱਗ-ਅਲੱਗ ਰਹਿੰਦੇ ਸੀਗੇ, ਘਰਾਂ ਤੋਂ ਵੱਖ-ਵੱਖ ਰਹਿੰਦੇ ਸੀ ਤੇ ਅ, ਜਿਹੜਾ ਜ- ਦੋਸ਼ੀ ਹੈਗਾ, ਜਿਹਦਾ ਨਾਮ ਤੁਸੀਂ ਸੋ- ਸੋਨੂ ਹੈਗਾ, ਉਹ ਪਹਿਲਾਂ ਵੀ ਇੱਕ ਸਾਲ ਸਜ਼ਾ ਕੱਟ ਕੇ ਆਇਆ ਹੈਗਾ ਚੋਰੀ ਦੇ ਮੁਕੱਦਮੇ।
ਸੋਨੂੰ।
ਸੋ ਉਹ ਚੋਰੀਆਂ ਕਰਨ ਦਾ ਆਦੀ ਸੀ ਤੇ ਜਿਹੜਾ ਇਹ ਬੰਦਾ ਸੀਗਾ, ਉਹਨੂੰ ਇਹ ਅ, ਦੋਸ਼ੀ ਨੂੰ ਇਹ ਸੀਗਾ ਕਿ ਇਹ ਅ, ਬੰਦਾ ਮੇਰੇ ਨਾਲ ਹੈਗਾ, ਬਟ ਇਹਨੂੰ ਸਜ਼ਾ ਨਹੀਂ ਹੋਈ, ਮੈਨੂੰ ਹੋ ਗਈ।
ਹੂੰ ਹੂੰ
ਸੋ ਬੇਸਿਕਲੀ ਸੈਕੰਡਲੀ ਇਹ ਵੀ ਗੱਲ ਆਈ ਹੈ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੀ ਹਲੇ ਅਸੀਂ ਕੀਤੀ ਹੈ, because ਅੱਜ ਸਵੇਰੇ ਦੀ ਹੀ ਹੈ। ਹੁਣ ਅਸੀਂ ਰਿਮਾਂਡ ਲੈ ਕੇ ਡਿਟੇਲ 'ਚ ਇਨਵੈਸਟੀਗੇਸ਼ਨ ਵੀ ਕਰਾਂਗੇ।
ਹਾਂ, ਬਿਲਕੁਲ ਬਿਲਕੁਲ। ਹੂੰ
ਕਿਤੇ ਨਾ ਕਿਤੇ ਅ, ਇਹ ਵੀ ਪਤਾ ਚੱਲਿਆ ਕਿ ਜਿਹੜਾ ਵਿਕਟਮ, ਜਿਹੜਾ ਦੋਸ਼ੀ ਹੈਗਾ, ਉਹਦਾ ਅ, ਮ- ਮਤਲਬ ਥੋੜਾ ਸਾਈਕੋਲੋਜੀਕਲ ਵੀ ਉਹਦਾ ਕੋਈ ਇਸ਼ੂ ਸੀਗਾ, ਵਿਚ ਵਿਲ ਜਿਹੜਾ ਕਿ ਅਸੀਂ ਅ, ਉਹਦੀ ਸਾਰੀ ਮੈਡੀਕਲ ਹਿਸਟਰੀ ਵੀ ਚੈੱਕ ਕਰਾਂਗੇ, ਕੋਈ ਉਹਦਾ ਪਹਿਲਾਂ ਇਲਾਜ ਚੱਲਿਆ ਹੋਵੇ, ਕੋਈ ਉਹ ਮੈਡੀਸਨ ਲੈਂਦਾ ਹੋਵੇ, ਸੋ ਉਹ ਵੀ ਅਸੀਂ ਬ- ਬਿਲਕੁਲ ਇਹਦੇ ਵਿੱਚ ਚੈੱਕ ਕਰਾਂਗੇ।
ਹਾਂ ਹੈ, ਪਿੰਡ ਵਾਲੇ ਵੀ ਦੱਸਦੇ। ਹੂੰ
ਸੋ ਇਹੀ ਦੋ ਐਂਗਲਸ ਹੈਗੇ ਨੇ ਜੀ। ਇਹ ਤੋਂ ਇਲਾਵਾ ਮਰਡਰ ਬੜਾ ਜਿਹੜਾ ਤਰੀਕਾ ਸੀਗਾ ਵਾਰਦਾਤ ਅੰਜਾਮ ਦਾ, ਉਹ ਬੜਾ ਬਰੂਟਲ ਤਰੀਕੇ ਨਾਲ ਸੀਗਾ।
ਬਰੂਟਲ ਤਰੀਕੇ ਨਾਲ।
ਇਮੀਡੀਏਟਲੀ ਜਿਹੜੀ ਜਲੰਧਰ ਰੂਰਲ ਪੁਲਿਸ ਹੈਗੀ ਆ ਆਦਮਪੁਰ ਦੀ, ਐਸ ਐਚ ਓ ਆਦਮਪੁਰ ਦੀ ਟੀਮ, ਡੀ ਐਸ ਪੀ ਆਦਮਪੁਰ ਤੇ ਨਾਲ ਚੌਂਕੀ ਇੰਚਾਰਜ, ਉਹਨਾਂ ਨੇ ਸਵਿਫਟਲੀ ਐਕਸ਼ਨ ਲੈਂਦੇ ਹੋਏ ਇਹਨੂੰ ਵਿਦਨ ਟੂ ਆਵਰਸ ਮਰਡਰ ਨੂੰ ਟਰੇਸ ਵੀ ਕੀਤਾ, ਸਾਰਾ ਐਵੀਡੈਂਸ ਵੀ ਕਲੈਕਟ ਕਰਕੇ ਮੌਕੇ ਤੋਂ, ਕਿਉਂਕਿ ਦੋ ਸੀਨ ਆਫ ਕ੍ਰਾਈਮ ਇਹਦੇ ਵਿੱਚ ਬਣ ਗਏ, ਜਿੱਥੇ ਜਿਵੇਂ ਤੁਸੀਂ ਦੱਸਿਆ ਹੀ ਹੈ ਕਿ ਪਹਿਲਾਂ ਤਾਂ ਜਿੱਥੇ ਮਰਡਰ ਮਰਡਰ ਕੀਤਾ ਘਰ ਦੇ ਵਿੱਚ ਉਹਦੇ ਵਿਕਟਮ ਦੇ, ਸੈਕੰਡਲੀ ਫਿਰ ਉਹਦੀ ਜਿਹੜੀ ਡੈੱਡ ਬੋਡੀ ਹੈਗੀ ਹੈ ਉਹਨੂੰ ਬੈਗ 'ਚ ਪਾ ਕੇ ਉਹਨੂੰ ਵੀ ਡਿਸਪੋਜ਼ ਆਫ ਕਰਨ ਦੀ ਕੋਸ਼ਿਸ਼ ਕੀਤੀ ਗਈ।
ਘਰ ਦੇ ਵਿੱਚ, ਹਾਂਜੀ, ਬੋਰੀ ਦੇ ਵਿੱਚ ਬੈਗ 'ਚ ਪਾ ਕੇ। ਜੀ।
ਸੋ ਦੋ ਸੀਨ ਆਫ ਕ੍ਰਾਈਮ ਸੀਗੇ, ਸੋ ਉੱਥੇ ਦੋਨਾਂ ਤੇ ਬੜੀ ਡਿਟੇਲਡ ਇਨਵੈਸਟੀਗੇਸ਼ਨ, ਥੋਰੋ ਇਨਵੈਸਟੀਗੇਸ਼ਨ ਅਸੀਂ ਸਵੇਰ ਤੋਂ ਕਰਕੇ ਤੇ ਹੁਣ ਅਸੀਂ ਇਸ logical conclusion।
Bureau report, Dainik Savera T V.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।